ਧੋ ਤੇ ਹਜੇ ਕੱਪੜੇ ਵੀ ਧੋਣ ਵਾਲੇ। ਇੱਕ ਤਾਂ ਨਾ ਆਹ ਰੱਬ ਨੇ ਪਤਾ ਨਹੀਂ ਅੱਜ ਕੀ ਕਰ ਰੱਖਿਆ, ਇੰਨੀ ਹਨੇਰੀ ਚੱਲੀ ਜਾਂਦੀ ਹੈਗੀ। ਸਵੇਰੇ ਝਾੜੂ ਲਾਇਆ ਸੀ, ਗੰਦ ਨਾ ਇੰਨਾ ਫੇਰ ਪੈ ਗਿਆ। ਸਾਰਾ ਦਿਨ ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ ਗੇ। ਮੈਂ ਤਾਂ ਨਾ ਉਧਰ ਤਾਈ ਦੇ ਘਰੇ ਵੀ ਸੁਖਜੀਤ ਕੇ ਜਾ ਕੇ ਆਉਣਾ ਸੀਗਾ, ਕਿੰਨੇ ਦਿਨ ਹੋ ਗਏ ਉਹਨੂੰ ਬੁਲਾਈ ਜਾਂਦੀ ਨੂੰ, ਕਹੂਗੀ ਹਜੇ ਤੱਕ ਨਹੀਂ ਗੇੜਾ ਮਾਰਿਆ ਹੈਗਾ। ਨਾਲੇ ਉਹ ਬਿਮਾਰ ਜੇ ਹੋ ਰਹੀ ਸੀ ਕਈ ਦਿਨਾਂ ਦੀ। ਚੱਲ ਮਣਾ ਅੱਜ ਨਾ ਵਿਹਲੀ ਹੁਣ ਦੁਪਹਿਰੇ ਕੰਮ ਕਾਰ ਕਰਕੇ ਉਹਨਾਂ ਦੇ ਘਰੇ ਜਾਊਂਗੀ, ਨਾਲੇ ਆਰਾਮ ਕਰ ਲੂੰਗੀ ਦਸ ਮਿੰਟ ਉੱਥੇ ਬੈਠ ਕੇ। ਭਾਂਡੇ ਜੇ ਧੋ ਦਿੰਨੀ ਹੈਗੀ, ਕੱਪੜੇ ਤਾਂ ਚੱਲ ਸ਼ਾਮ ਨੂੰ ਧੋ ਲੂੰਗੀ, ਨਾਲੇ ਉਦੋਂ ਟੂਟੀ ਵੀ ਆਊਗੀ। ਨਾ ਤੁਸੀਂ ਅੱਜ ਐ ਜੇ ਵੇਲੇ ਹੀ ਆ ਗਏ?
ਓ ਯਾਰ ਸਿਰ ਦੁਖ ਜਾਂਦਾ ਯਾਰ, ਇੱਕ ਢੋਈ ਦੁਖੀ ਜਾਂਦੀ ਯਾਰ।
ਨਾ ਢੋਈ ਕਾਹਦੇ ਨਾਲ ਦੁਖਣ ਲੱਗ ਗਈ ਤੁਹਾਡੀ?
ਓ ਯਾਰ ਕੱਲ ਡਿੱਗ ਗਿਆ ਸੀ ਮੈਂ ਯਾਰ।
ਤੇ ਫਿਰ ਮੇਰੀ ਗੱਲ ਸੁਣੋ, ਤੁਸੀਂ ਉੱਥੇ ਦਵਾਈ ਲੈ ਲੈਂਦੇ, ਕੋਈ ਗੋਲੀ ਲੈ ਲੈਂਦੇ, ਕੰਮ ਕੀਤੇ ਬਿਨਾਂ ਥੋੜੀ ਸਰੂਗਾ।
ਓ ਯਾਰ ਮੇਰਾ ਮੂਡ ਨਹੀਂ ਠੀਕ ਹੈਗਾ ਯਾਰ।
ਚੱਲ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ। ਲੈ ਇਹਦੇ ਮੂਡ ਨੂੰ ਪਤਾ ਨਹੀਂ ਕੀ ਹੋ ਗਿਆ, ਚੰਗਾ ਭਲਾ ਤਾਂ ਘਰੋਂ ਕੰਮ ਤੇ ਗਿਆ ਗਾ, ਇਹਦੇ ਪਤਾ ਨਹੀਂ ਗਏ ਗਏ ਦੇ ਕੀ ਪਿੱਛੂ ਪੈ ਗਿਆ। ਮੈਨੂੰ ਤਾਂ ਲੱਗਦਾ ਇਹਦੇ ਵੀ ਲੱਛਣ ਲਾਡੀ ਵਾਲੇ ਹੀ ਆ, ਕੰਮ ਕਰਨ ਨੂੰ ਇਹਦਾ ਵੀ ਮਨ ਨਹੀਂ ਕਰਦਾ ਹੈਗਾ ਗਾ। ਆਏਂ ਨਹੀਂ ਸ਼ਰਮ ਆਉਂਦੀ ਇਹਨਾਂ ਦੋਨਾਂ ਨੂੰ ਵੀ ਘਰ ਕਿਵੇਂ ਚੱਲੂਗਾ, ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ। ਜੇ ਚਾਰ ਪੈਸੇ ਹੋਣਗੇ ਤਾਂ ਚੱਜ ਦੀ ਰੋਟੀ ਖਾ ਲੈਣਗੇ।
ਓ ਪਾਣੀ ਲਿਆ ਓ ਯਾਰ, ਕਿੰਨਾ ਟਾਈਮ ਹੋ ਗਿਆ?
ਲੈ ਕੇ ਆਉਣੀ ਆ, ਕਿਹੜਾ ਜਾਨ ਨਿਕਲਦੀ ਹੈਗੀ।
ਜਾਨ ਨਿਕਲਦੀ ਆ ਨਾਲੇ ਹੋਰ।
ਆ ਘਰੇ ਆ ਕੇ ਮੇਰੇ ਤੇ ਰੋਹ ਝਾੜਨ ਲੱਗ ਜਾਂਦੇ ਹੋਗੇ।
ਉਹ ਝਾੜਨ ਲੱਗ ਜਾਣਾ।
ਆਪਦੇ ਭਾਈ ਤੇ ਵੀ ਕਦੇ ਰੋਹ ਮਾਰ ਲਿਆ ਕਰੋ, ਉਹਨੂੰ ਵੀ ਕਦੇ ਕੰਮ ਕਰਨ।
ਉਹ ਜਵਾਕ ਆ ਉਹ, ਕੀ ਕਹਿਣਾ ਤੈਨੂੰ ਉਹ ਜਵਾਕ?
ਅੱਛਾ ਹਜੇ ਜਵਾਕ ਹੀ ਆ, ਸਤਾਰਾਂ ਅਠਾਰਾਂ ਸਾਲ ਦਾ ਹੋ ਗਿਆ। ਜਦੋਂ ਅਠਾਰਾਂ ਸਾਲ ਦਾ ਹੋ ਜਾਏ ਨਾ ਉਦੋਂ ਜਵਾਕ ਨਹੀਂ ਰਹਿੰਦਾ ਹੁੰਦਾ ਬੰਦਾ।
ਉਹ ਯਾਰ ਆਪੇ ਹੀ ਉਹਦੇ ਮਾਂ ਪਿਓ ਆ, ਤੂੰ ਮਾੜਾ ਮੋਟਾ ਸੋਚਿਆ ਕਰ। ਮੈਂ ਤੇਰੇ ਕਾਰਨ ਇਸੇ ਕਾਰਨ ਵਿਆਹ ਕਰਾਇਆ ਸੀਗਾ ਵੀ ਤੂੰ ਮੇਰੇ ਭਾਈ ਨੂੰ ਝਿੜਕੀ ਜਾਵਾਂ ਸਾਰਾ ਦਿਨ।
ਮਾਂ ਪਿਓ ਤਾਂ ਹੈਗੇ ਆ, ਫਿਰ ਉਹਨੂੰ ਆਈ ਨਹੀਂ ਦਿੰਦਾ ਹੈਗਾ ਨਾ ਤਾਂ ਮੈਂ ਘਰ ਚੋਂ ਕੰਮ ਕਾਰ ਕਰਾਉਂਦਾ ਮੇਰੇ।
ਉਹ ਯਾਰ ਮੈਂ ਤਾਂ ਕੰਮ ਤੇ ਚੰਗਾ ਸੀ ਤੂੰ ਜੇ ਕੁਛ ਦੁਖਦਾ ਸੀ ਮੈਂ ਫੇਰ ਹੀ ਆਇਆਗਾ, ਮੈਂ ਬਾਗੀ ਜਾਣਾ ਯਾਰ, ਬਾਹਰ ਹੀ ਨਿਕਲ ਜਾਣਾ ਮਿਰਚ।
ਹਾਂ ਹਾਂ, ਤੁਹਾਨੂੰ ਤਾਂ ਐ ਮਿਰਚ ਲੱਗ ਗਈ ਹੁਣ ਵੀ ਮੇਰੇ ਭਾਈ ਨੂੰ ਕਾਹਤੋਂ ਮੰਦਾ ਚੰਗਾ ਬੋਲਦੀ ਆ।
ਓ ਯਾਰ ਜਵਾਕ ਆ ਉਹ ਯਾਰ,
ਜਵਾਕ ਜਵਾਕ ਨੂੰ ਮੈਂ ਸਿਰ ਤੇ ਬਿਠਾ ਲਾਂ?
ਸਿਰ ਤੇ ਬਿਠਾ ਲਾ, ਕਿੱਡੀ ਕੀ ਵੱਡੀ ਗੱਲ ਆ।
ਸਾਰਾ ਦਿਨ ਨਸ਼ਾ ਕਰਕੇ ਇੱਥੇ ਮੈਨੂੰ ਲੱਛਣ ਉਹਦੇ ਪਤਾ ਕਿੰਨੇ ਮਾੜੇ ਲੱਗਦੇ ਹੈਗੇ।
ਉਹ ਮਾੜੇ ਤੈਨੂੰ ਕੁਛ ਕਿਹਾ ਉਹਨੇ?
ਆ ਇੱਕ ਉਹਦਾ ਦੋਸਤ ਆ, ਸਾਰਾ ਦਿਨ ਉਹ ਫਿਰਦਾ ਰਹਿੰਦਾ ਇੱਥੇ, ਕਦੇ ਭਾਬੀ ਚਾਹ ਬਣਾ ਦੇ, ਕਦੇ ਰੋਟੀ ਦੇ ਦੇ, ਕਦੇ ਕੁਛ ਕਰ।
ਉਹ ਫੇਰ ਕੀ ਕੱਸ ਕੇ ਕੁਛ ਚਾਹੀ ਬਣਾਈ ਐ?
ਤੇ ਚਾਹ ਖਰਚਾ ਕੌਣ ਕਿੱਥੋਂ, ਪੈਸੇ ਕਿੱਥੋਂ ਨੇ, ਕਮਾਈ ਕਿੱਥੋਂ ਨੇ?
ਓ ਯਾਰ ਮੈਂ ਲਿਆ ਕੇ ਨਹੀਂ ਦਿੰਦਾ ਤੈਨੂੰ, ਤੂੰ ਕੰਮ ਕਰਦੀ ਆ, ਮੈਂ ਆਪੇ ਲੈ ਕੇ ਦੂੰਗਾ।
ਜੇ ਲਿਆ ਕੇ ਦਿੰਦੇ ਹੋ ਫਿਰ ਉਹਨਾਂ ਵਾਸਤੇ ਥੋੜੀ ਕਮਾਉਣੇ ਹੋਗੇ, ਆਪਾਂ ਕੁਛ ਬਣਾਉਣਾ ਨਹੀਂ ਹੈਗਾ ਕੱਲ ਨੂੰ ਆਪਣੇ ਜਵਾਕ ਜੱਲਾ ਵੀ ਤਾਂ ਉਹ ਪੜਾਉਣਾ ਲਿਖਾਉਣਾ ਵੀ ਆ ਉਹਨੂੰ।
ਓ ਯਾਰ ਭਾਈ ਆ ਮੇਰਾ, ਉਹ ਜਵਾਕ ਚੱਲ ਦੇਖਾਂਗੇ ਉਦੋਂ ਸਾਰਾ ਕੁਝ ਹੋ ਜਾਂਦਾ, ਸੈੱਟ ਹੋ ਜਾਂਦਾ ਕੰਮ।
ਹੋ ਜਾਂਦਾ ਹੁੰਦਾ ਨਾਲੇ ਹੋਰ। ਚੱਲ ਚੰਗਾ ਪੈ ਜਾ ਇੱਥੇ, ਕਰ ਲੈ ਰੈਸਟ ਤੂੰ। ਤੁਹਾਨੂੰ ਤਾਂ ਦੋਨਾਂ ਭਰਾ ਭਾਈਆਂ ਨੂੰ ਨਾ ਬੈੱਡ ਚਾਹੀਦਾ ਗਾ, ਬੈਠਿਆਂ ਨੂੰ ਸਾਰਾ ਕੁਝ ਮਿਲਣਾ ਚਾਹੀਦਾ ਗਾ।
ਓਏ ਤੈਨੂੰ ਵੀ ਬਸ ਕੰਮ ਚਾਹੀਦਾ, ਕੰਮ ਚਾਹੀਦਾ, ਪੈਸੇ ਚਾਹੀਦੇ ਆ, ਜਾ ਵਗ ਜਾ ਪਰਾਂ ਇੱਥੋਂ।
ਪੈਸੇ ਚਾਹੀਦੇ ਆ। ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ, ਦੰਦੀ ਆ ਤੇਰਾ ਮੱਥਾ ਮੈਂ।
ਬਣਾ ਕੇ ਲਿਆਉਣੀ।
ਲੈ ਸਾਰਾ ਕੰਮ ਕਰਤਾ, ਨਿਬੇੜ ਲਿਆ, ਹੁਣ ਮੈਂ ਜਾ ਕੇ ਨਾ ਦਸ ਵੀਹ ਮਿੰਟ ਪੈਣੀ ਉਹਦੇ ਕੋਲ।
ਭਾਬੀ ਰੋਟੀ ਬਣ ਗਈ?
ਰੋਟੀ ਤਾਂ ਬਣ ਗਈ ਨਾ, ਤੈਨੂੰ ਹੁਣ ਦੇ ਗਿਆ ਘਰ ਪੰਜ ਵਜੇ ਦਾ ਘਰੋਂ ਨਿਕਲਿਆ ਹੈ ਹੋਇਆ ਤੂੰ, ਮਾੜੀ ਮੋਟੀ ਸੰਗ ਸ਼ਰਮ ਹੈਗੀ ਹੈ ਕਿ ਹੈ ਨਹੀਂ?
ਮੈਂ ਤਾਂ ਭਾਬੀ ਕੰਮ ਗਿਆ ਸੀ, ਰੋਟੀ ਭੁੱਖ ਵਾਲੀ ਲੱਗੀ ਪਈ, ਛੇਤੀ ਰੋਟੀ ਬਣਾ ਦੇ ਕਰਾਂ।
ਕੰਮ ਮੈਨੂੰ ਆਏ ਨਹੀਂ ਸਮਝ ਆਉਂਦੀ ਕਿਹੜੇ ਤੂੰ ਅਫਸਰ ਦੀ ਕੁਰਸੀ ਤੇ ਬੈਠਾ ਜਿਹੜੇ ਤੇਰੇ ਕੰਮ ਨਹੀਂ ਲੋਟ ਆਉਂਦੇ। ਆ ਤੇਰਾ ਭਾਈ ਵੀ ਤਾਂ ਹੈਗਾ ਹੀ ਆ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ, ਉੱਥੇ ਫੈਕਟਰੀ 'ਚ ਲੱਗਿਆ ਹੋਇਆ ਕੰਮ ਕਰਦਾ ਨਾ, ਤੂੰ ਇਹਦੇ ਨਾਲ ਨਹੀਂ ਜਾ ਸਕਦਾ? ਚਾਰ ਪੈਸੇ ਚੰਗੇ ਘਰੇ ਆ ਜਾਣਗੇ।
ਉਹ ਹਜੇ ਕੀ ਆ ਭਾਬੀ ਕੰਮ ਕਰਨ ਨੂੰ, ਹਜੇ ਬਥੇਰੀ ਉਮਰ ਪਈ ਆ ਆਪਣੀ, ਕੰਮ ਹੀ ਕਰਾਂਗੇ।
ਆਹੋ ਹਜੇ ਕੀ ਹੈ, ਜਦੋਂ ਚਾਲੀ ਸਾਲ ਦਾ ਹੋ ਗਿਆ ਉਦੋਂ ਰਿਸ਼ਤਾ ਕਰਵਾਈ। ਸਾਰਾ ਦਿਨ ਆਵਾਰਾਗਰਦੀ ਤੇ ਲੱਕ ਮੰਨਿਆ ਹੋਇਆ ਹੈਗਾ, ਸ਼ਰਮ ਤਾਂ ਹੈ ਨੀ ਗੀ।
ਕੋਈ ਨਾ, ਰਿ- ਰਿਸ਼ਤੇ ਨੂੰ ਕੀ ਹੋਇਆ ਭਾਬੀ, ਜੇ ਤੂੰ ਹੈਗੀ ਤਾਂ ਹੈਗੀ ਆ, ਰੋਟੀ ਤੂੰ ਖਵਾ ਦਿੰਦੇ ਆਪਾਂ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਸ਼ਰਮ ਸ਼ੁਰਮਾ ਵੇਚ ਕੇ ਕਿੱਥੇ ਖਾ ਗਿਆ ਤੂੰ, ਇੰਨਾ ਸੋਹਣਾ ਸੁਨੱਖਾਗਾ, ਚੱਜ ਦੀ ਪੜ੍ਹ ਲੈ ਕੇ ਕੋਈ ਨੌਕਰੀ ਚੰਗੀ ਲੱਭ ਲਾ, ਲੋਕਾਂ ਦੇ ਕਿਹੜਾ ਮੁੰਡੇ ਨਹੀਂ ਹੈਗੇਗੇ।
ਚੱਲ।
ਉਹ ਦੇਖ ਲੈ ਜੰਟੇ ਦਾ ਮੁੰਡਾ, ਅਗਲਾ ਆਰਮੀ 'ਚ ਭਰਤੀ ਹੋ ਗਿਆ, ਇੱਕ ਤੂੰ ਆ। ਮੈਨੂੰ ਪਤਾ ਕਿੰਨੀ ਸ਼ਰਮ ਆਉਂਦੀ ਆ ਜਦੋਂ ਆਂਢਣਾ ਗੁਆਂਢਣਾ ਕਹਿ ਦਿੰਦੀ ਆ ਵੀ ਤੇਰਾ ਦਿਓਰ ਕੁੜੇ ਚੱਜ ਦਾ ਸੀਗਾ, ਕੱਦ ਕਾਠ ਹੈਗਾ ਗਾ, ਕੋਈ ਜੌਬ ਦੇਖ ਲੈਂਦਾ, ਪੁਲਿਸ ਦੀ ਭਰਤੀ ਦੇਖ ਲੈਂਦਾ, ਆਰਮੀ ਦੀ ਦੇਖ ਲੈਂਦਾ, ਬਥੇਰਾ ਉਹਦਾ ਖੂਨ ਮੱਚਦਾ ਗਾ।
ਇਹ ਕੀ ਰੱਖਿਆ ਫੌਜਾਂ ਫੂਜਾਂ ਚ, ਇੱਥੇ ਹੀ ਆਪਾਂ ਸੈੱਟ ਆ ਤੂੰ।
ਲੈ ਸੌਂ ਗਏ ਤੁਸੀਂ? ਬੋਲਦੇ ਨਹੀਂ ਜੀ?
ਯਾਰ ਮੈਂ ਨਹੀਂ ਬੋਲਦਾ, ਕਹਿਣਾ ਪਾਇਆ ਯਾਰ।
ਓਹੋ ਤੁਸੀਂ ਤਾਂ ਨਾ ਮੇਰੇ ਨਾਲ ਐਵੇਂ ਬਿਨਾਂ ਗੱਲ ਤੋਂ ਗੁੱਸੇ ਹੋ ਗਏ, ਪਹਿਲਾਂ ਮੇਰੀ ਗੱਲ ਤਾਂ ਸੁਣੋ।
ਯਾਰ ਮੈਂ ਨਹੀਂ ਸੁਣਦਾ, ਅੱਜ ਹੀ ਨਹੀਂ ਕੰਮ ਤੇ ਗਿਆ ਸੀ, ਜਦੋਂ ਉਹਦਾ ਫੇਰ ਹੀ ਬੈਠਾ ਸੀਗਾ।
ਫਿਰ ਮੇਰੇ ਕਿਹੜਾ ਤੁਹਾਨੂੰ ਮਨ ਕਰਦਾ ਜੀ ਬੋਲਣ ਨੂੰ, ਮੈਂ ਵੀ ਕੀ ਕਰਾਂ, ਮੇਰੇ ਨਾ ਬਲੱਡ ਹਾਈ ਹੋਇਆ ਰਹਿੰਦਾ, ਇੱਕ ਤਾਂ ਮੈਨੂੰ ਉਹਦੇ ਤੇ ਆਪਣੇ ਛੋਟੇ ਤੇ ਗੁੱਸਾ ਚੜਿਆ ਰਹਿੰਦਾ।
ਉਹ ਛੋਟਾ ਮੈਨੂੰ ਕਹਿੰਦਾ ਯਾਰ।
ਛੋਟਾ ਕਹਿੰਦਾ ਨਹੀਂ ਹੈਗਾ, ਆ ਲੋਕ ਪਤਾ ਨਾ ਆਂਢਣਾ ਗੁਆਂਢਣਾ ਮੈਨੂੰ ਸਾਰੀਆਂ ਕਹਿ ਦਿੰਦੇ ਆ ਵੀ ਤੁਸੀਂ ਜਵਾਕ ਤੇ ਨਾ ਧਿਆਨ ਨਹੀਂ ਦਿੰਦੇ, ਪੜ੍ਹਿਆ ਲਿਖਿਆ ਹੈਗਾ ਗਾ, ਕੋਈ ਜੌਬ ਲੱਗ ਜੂਗਾ, ਉਹਨੂੰ ਨੌਕਰੀ ਦਾ ਜਾਂ ਕੰਮ ਦਾ ਪੁੱਛ ਪਾਓ।
ਕੀ ਕਹਿੰਦੇ ਨੇ?
ਫਿਰ ਮੈਂ ਵੀ ਹੁਣ ਕੀ ਕਰਾਂ, ਚਿੱਤ ਤਾਂ ਮੇਰਾ ਆਈ ਉਹਦੇ ਕਰਕੇ ਖਰਾਬ ਹੋਇਆ ਰਹਿੰਦਾ ਹੈਗਾ, ਉਹ ਗੁੱਸਾ ਮੇਰਾ ਤੁਹਾਡੇ ਤੇ ਲੈ ਗਿਆ। ਨਾਲੇ ਤੁਸੀਂ ਐ ਮਾੜੀ ਗੱਲ ਦਾ ਕਾਹਤੋਂ ਗੁੱਸਾ ਕਰਦੇ ਹੁੰਦੇ? ਤੁਹਾਨੂੰ ਪਤਾ ਮੇਰੇ ਮਨ 'ਚ ਤਾਂ ਇਹ ਜੀ ਕੋਈ ਗੱਲ ਨਹੀਂ ਹੈਗੀ ਗੀ। ਤੁਹਾਨੂੰ ਪਤਾ ਵੀ ਮੈਂ ਕਿਹੜਾ ਉਹਦੇ ਬਾਰੇ ਕਦੇ ਕੋਈ ਮਾੜਾ ਸੋਚਿਆ ਗਾ, ਮੈਂ ਤਾਂ ਚੰਗਾ ਸੋਚਦੀ ਆ ਵੀ ਚਲੋ ਸੁਧਰ ਜੂਗਾ, ਜੇ ਆਪਾਂ ਉਹਨੂੰ ਕਹਾਂਗੇ ਤਾਂ ਹੋਰ ਗਵਾਂਢੀ ਥੋੜੀ ਕਹਿਣਗੇ ਉਹਨੂੰ।
ਉਹ ਚੱਲ ਫਿਰ ਕੋਈ ਜਵਾਕ ਸੁਧਰ ਜੂ ਯਾਰ।
ਜਵਾਕ ਤਾਂ ਹੈਗਾ, ਚਲ ਮੈਂ ਮੰਨਦੀ ਹਾਂ। ਹੁਣ ਮੈਨੂੰ ਐਂ ਦੱਸੋ ਚਾਹ ਪੀਣੀ ਹੈ ਕਿ ਨਹੀਂ ਤੁਸੀਂ?
ਚਾਹ ਨੀ ਯਾਰ, ਮੇਰਾ ਤਾਂ ਮਨ ਐਂ ਲੱਗਿਆ ਜਿਵੇਂ ਉਲਟੀ ਆਊਗੀ, ਹੋਰ ਹੀ ਕੁਛ ਹੋਈ ਜਿੱਥੇ ਇਹ ਕੱਟ ਹੋਈ ਦੁਖ ਦਿਖਾਇਆ ਉਹਨੂੰ ਮੈਂ।
ਫਿਰ ਤੁਸੀਂ ਆ ਪਿੰਡ ਵਾਲੇ ਡਾਕਟਰ ਨੂੰ ਦਿਖਾਇਓ ਇੱਕ ਵਾਰੀ। ਹਾਂ ਜਾ ਕੇ ਨਾ ਉਹ ਤੋਂ ਦਵਾਈ ਲੈ ਆਓ ਜਾਓ।
ਨਾਲੇ ਤੂੰ ਮੈਨੂੰ ਐ ਨਾ ਬੋਲਿਆ ਕਰ ਯਾਰ, ਮੇਰਾ ਮਨ ਜਿਵੇਂ ਪੁੱਛਣਾ ਵਾ।
ਚਲ ਮੇਰੀ ਗੱਲ ਸੁਣੋ, ਸੌਰੀ ਜੀ ਮੇਰੇ ਤੋਂ ਗਲਤੀ ਹੋ ਗਈ, ਆਹ ਦੇਖੋ ਮੈਂ ਕੰਨ ਫੜ ਲਏ, ਹੁਣ ਇਸ ਤੋਂ ਬਾਅਦ ਮੈਂ ਕਦੇ ਨਹੀਂ ਤੁਹਾਨੂੰ ਬੋਲਦੀ ਹੈਗੀ।
ਚੱਲ ਠੀਕ ਹੈ,
ਚਲ ਹੁਣ ਨਾ ਤੁਸੀਂ ਜਾ ਕੇ ਜਾ, ਮੈਨੂੰ ਤਾਂ ਫਿਕਰ ਹੋਈ ਜਾਂਦਾ ਤੁਹਾਡਾ, ਦਵਾਈ ਲੈ ਆਓ ਜਾ ਕੇ।
ਚਲ ਚਲ ਮੈਂ ਦਵਾਈ ਲੈ ਕੇ ਆਉਣਾ ਗਾ।
ਠੀਕ ਹੈ, ਮੈਨੇ ਉਹਨੂੰ ਦੇਖਦੀ ਹਾਂ, ਉਹ ਕਹਿੰਦਾ ਸੀ ਮੈਂ ਰੋਟੀ ਖਾਈ ਜਾਂਦਾ ਗਾ।
ਠੀਕ ਆ, ਨਾਲੇ ਤੈਨੂੰ ਤਾਈ ਸੱਦੇ ਜਾਂਦੇ, ਤੈਨੂੰ ਕਹਿਣੀ ਹੋਊਗੀ।
ਤਾਈ ਕੋਲੇ ਚਲ ਮੈਂ ਜਾ ਆਉਂਗੀ ਤਾਈ ਕੋਲੇ, ਤੁਸੀਂ ਇੱਕ ਵਾਰੀ ਦਵਾਈ ਲੈ ਆਓ ਫਿਰ ਮੈਂ ਜਾ ਆਉਂਗੀ।
ਠੀਕ ਹੈ ਜੀ,
ਠੀਕ ਹੈ, ਚਲ ਜਲਦੀ ਆ ਜਾਓ ਦਵਾਈ ਲੈ ਕੇ ਫਿਰ।
ਚੰਗਾ।
ਲਾਡੀ ਕੋਲੇ ਘਰੇ ਜਾ ਕੇ ਆਉਣਾ ਯਾਰ, ਲਾਡੀ ਪਤਾ ਨਹੀਂ ਕਿੱਥੇ ਗਿਆ ਹੈਗਾ, ਨਾ ਉਹ ਕਹਿੰਦਾ ਫੋਨ ਚੱਕਦਾ ਯਾਰ। ਜਾ ਕੇ ਆਉਣਾ ਉਹਦੇ ਕੋਲ ਘਰੇ ਮੈਂ।
ਲਾਡੀ, ਮੇਰੇ ਵਾਲੇ ਦਾ ਫੋਨ ਆਈ ਜਾਂਦਾ ਯਾਰ, ਉਹ ਮੇਰੇ ਨਾਲ ਮੇਲੇ ਚੱਲੇ।
ਬਾਗ ਚੱਲਦੇ, ਜੇ ਤਾਂ ਗੱਲ ਕਰਾ ਦੇਂਗਾ ਫਿਰ ਤਾਂ ਬਾਗ ਜਾਂਗੇ ਯਾਰ।
ਚੱਲ ਲਾਡੀ, ਮੈਂ ਚੱਲੀਏ ਫਿਰ।
ਕੋਈ ਨਾ ਦੇਖਦੇ ਹਾਂ, ਬਾਗ ਚੱਲਾਂਗੇ, ਇੰਨੀ ਕੀ ਗਲੀ ਐ।
ਆਹ ਕੌਣ ਆ ਲਾਡੀ?
ਯਾਰ ਸਾਡੇ ਵਾਲੇ ਦੀ ਬਹੂ ਆ ਯਾਰ।
ਇਹ ਇੰਨੀ ਘੈਂਟ ਯਾਰ।
ਓਏ ਇਹ ਤਾਂ ਫਿਰ ਆਈ ਆ ਫਿਰ ਸਾਡੇ ਵਾਲੇ ਨੇ ਕਰ।
ਲਾਡੀ, ਤੈਨੂੰ ਬਾਹਰ ਕਰਨ ਦੀ ਲੋੜ ਆ, ਤੇਰੀ ਭਾਬੀ ਤਾਂ ਇੰਨੀ ਘੈਂਟ ਆ ਯਾਰ।
ਨਹੀਂ ਯਾਰ, ਫਿਰ ਵੀ ਮੇਰੀ ਭਾਬੀ ਆ ਯਾਰ, ਮੈਂ ਨਹੀਂ ਇਹੋ ਜਿਹਾ ਕੁਛ ਸੋਚਿਆ ਕਦੇ।
ਚੰਗਾ ਲਾਡੀ, ਫਿਰ ਮੈਂ ਤਾਂ ਯਾਰ ਮੈਂ ਚੱਲਿਆ ਮੇਲੇ ਤੇ।
ਬਾਅਦ ਚੱਲ ਕੋਈ ਨਾ, ਮੈਂ ਵੀ ਆਉਣਾ ਗਾ ਯਾਰ, ਆ ਜਾਂਦਾ ਸਾਡੇ ਵਾਲੇ ਵੀ, ਉਹਦੇ ਕੋਲ ਪੈਸੇ ਪੂਸੇ ਲੈ ਕੇ ਮੈਂ ਵੀ ਆਉਣਾ ਮਗਰੀ ਤੇਰੇ। ਚੱਲ ਕੋਈ ਨਾ, ਉੱਥੇ ਹੀ ਮਿਲਾਂਗੇ ਆਪਾਂ।
ਚੰਗਾ।
ਚੰਗਾ।
ਲੈ ਐਂਦੇ ਪਤਾ ਨਹੀਂ ਕੀ ਹੋ ਜਾਂਦਾ ਗਾ, ਡਿਸ਼ੀ ਦੀ ਨਾ ਰੇਂਜ ਹੀ ਉੱਡੀ ਰਹਿੰਦੀ ਹੈ, ਪਤਾ ਨਹੀਂ ਇਹਨੂੰ ਕਿਹੜਾ ਸੱਪ ਸੁੰਘ ਜਾਂਦਾ, ਨਾ ਕੋਈ ਚੈਨਲ ਬਦਲਿਆ ਜਾਂਦਾ। ਲੈ ਅੱਕ ਕੇ ਮੈਂ ਤਾਂ ਰੱਖ ਹੀ ਦਿੰਦੀ ਹਾਂ ਰਿਮੋਟ। ਨਾ ਉਹ ਹਜੇ ਤੱਕ ਨਹੀਂ ਆਇਆ, ਕਹਿ ਕੇ ਤਾਂ ਗਿਆ ਸੀਗਾ ਕਿ ਮੈਂ ਦਵਾਈ ਲੈ ਕੇ ਹੁਣ ਮੁੜ ਆਉਣਾ, ਪਤਾ ਨਹੀਂ ਕਿੱਥੇ ਰਹਿ ਗਿਆ, ਕਿਤੇ ਡਾਕਟਰ ਦੇ ਬੋਤਲ ਨਾਲ ਲਵਾਉਣ ਲੱਗ ਗਿਆ ਹੋਵੇ। ਲੱਗਦਾ ਤਾਂ ਸ਼ੱਕ ਮੈਨੂੰ ਆਈ ਹੈ, ਜਿਹੜੇ ਹਿਸਾਬ ਨਾਲ ਉਹ ਬਾਹਲਾ ਬਿਮਾਰ ਜਿਹਾ ਹੋਇਆ ਪਿਆ ਸੀਗਾ, ਦਰਦ ਵੀ ਕਹਿੰਦਾ ਸੀ ਮੇਰੇ ਹੋਈ ਜਾਂਦਾ। ਚੱਲ ਲਾਡੀ ਹੈਗਾ ਘਰੇ ਹਨਾ, ਮੋਟਰਸਾਈਕਲ ਤੇ ਕੱਪੜਾ ਮਾਰੀ ਜਾਂਦਾ, ਕਿਤੇ ਜਾਣ ਦੀ ਤਿਆਰੀ ਕਰਦਾ। ਇਸੇ ਨੂੰ ਨਾ ਕਵਾਂ ਵੀ ਜਾ ਤੇਰੇ ਬਾਈ ਨੂੰ ਦੇਖ ਕੇ ਆ, ਵੀ ਜਿਹੜਾ ਡਾਕਟਰ ਕੋਲੋਂ ਹਜੇ ਤੱਕ ਨਹੀਂ ਆਇਆ ਹੈਗਾ ਗਾ। ਨਹੀਂ ਫੋਨ ਲਵਾ ਕੇ ਦੇਖਦੀ ਆ। ਫੋਨ ਨੂੰ ਕੀ ਆ, ਚੱਲ ਜਾਈ ਉਹ ਨਾਲੇ ਉਹਨੂੰ ਚੜਾ ਲਿਆਊਗਾ, ਉਹ ਵੀ ਵਿਚਾਰਾ ਤੁਰ ਕੇ ਗਿਆ ਗਾ। ਉਹਦੇ ਹੁੰਦੇ ਨੂੰ ਨਾਲੇ ਮੈਂ ਦੁੱਧ ਦੁੱਧ ਗਰਮ ਕਰ ਲੈਂਦੀ ਹਾਂ, ਹਲਦੀ ਪਾ ਕੇ ਚੱਲ ਪੀ ਲੂਗਾ। ਲਾਡੀ, ਕਿੱਧਰ ਜਾਣ ਦੀ ਤਿਆਰੀ ਕਰੀ ਜਾਂਦਾ ਤੂੰ?
ਹਾਂ। ਮੈਂ ਤਾਂ ਮੇਲੇ ਤੇ ਜਾਂਦਾ ਸੀ, ਬਾਈ ਨਹੀਂ ਆਇਆ ਯਾਰ, ਉਹਨੂੰ ਦੇਖ ਕੇ ਫਿਰ ਮੈਂ ਤਾਂ ਜਾਣਾ ਸੀਗਾ ਮੇਲੇ ਤੇ, ਪੈਸੇ ਪੂਸੇ ਫੜਦੇ ਆ ਤੂੰ।
ਉਹੀ ਤੈਨੂੰ ਮੈਂ ਕਹਿੰਦੀ ਸੀਗੀ, ਤੇਰਾ ਬਾਈ ਨਾ ਆਪਣੇ ਆ ਪਿੰਡ ਵਾਲਾ ਜਗਪਾਲ ਡਾਕਟਰ ਨਹੀਂ ਹੈਗਾ, ਉਦੋਂ ਦਵਾਈ ਲੈਣ ਗਿਆ ਸੀ, ਉਹਦੇ ਦਰਦ ਜਿਹਾ ਨਾ ਕਾਫੀ ਹੋਈ ਜਾਂਦਾ ਸੀਗਾ, ਤੇ ਮੈਂ ਕਹਿੰਦੀ ਸੀ ਜਾ ਕੇ ਤੂੰ ਉਹਨੂੰ ਦੇਖ ਆ, ਨਾਲੇ ਲੈ ਆਈ ਉਹਨੂੰ ਚੜਾ ਕੇ, ਨਾਲ ਕਿਤੇ ਉਹਨੇ ਬੋਤਲ ਨਾ ਲਵਾ ਲਈ ਹੋਵੇ।
ਹਾਂ,
ਕਿਉਂ
ਦੇਖਦਾ ਚੱਲ ਮੈਂ ਦੇਖ ਆਉਣਾ, ਹੋਰ ਮੈਂ ਵੀ ਮੇਲੇ ਤੇ ਜਾਣਾ ਸੀਗਾ।
ਮੇਲੇ ਤੇ ਤਾਂ ਤੂੰ ਵਗ ਜੀ, ਫਿਰ ਪੈਸੇ ਵੀ ਤਾਂ ਆਪਦੇ ਬਾਈ ਤੋਂ ਲੈ ਕੇ ਜਾਏਂਗਾ, ਮੇਰੇ ਕੋਲੇ ਕਿੱਥੇ ਆ? ਤੇ ਜਾਂ ਤੂੰ ਹੁਣੀ ਜਾ ਮੋਟਰਸਾਈਕਲ ਲੈ ਕੇ, ਮੈਨੂੰ ਤਾਂ ਉਹਦੀ ਫਿਕਰ ਹੋਈ ਜਾਂਦੀ ਹੈਗੀ।
ਨਾ ਬਸ ਜਾਣਾ ਮੈਂ, ਕੋਈ ਨਾ ਦੇਖ ਆਉਣਾ।
ਹਾਂ, ਮੈਂ ਉਹਨੇ ਚਾਹ ਬਣਾ ਪਾਣੀ ਬਣਾਉਣੀ ਹੈਗੀ ਉਹਦੇ ਵਾਸਤੇ, ਨਾਲੇ ਮੈਂ ਦੁੱਧ ਗਰਮ ਕਰਕੇ ਰੱਖਦੀ ਹਾਂ, ਤੇ ਉਹਨੂੰ ਚੜਾ ਲਈ ਨਾਲ, ਠੀਕ ਆ?
ਠੀਕ ਠੀਕ ਹੈ। ਨਾ ਨਾ ਕੋਈ ਨਾ ਚੜਾ
ਹੋਰ ਮੈਂ ਤਾਂ ਫੋਨ ਵੀ ਨੀ ਲਾ ਕੇ ਦੇਖਿਆ, ਮੈਂ ਕਿਹਾ ਚੱਲ ਤੈਨੂੰ ਭੇਜ ਦਿੰਨੀ ਹੈਗੀ।
ਨਾ, ਦੇਖ ਆਉਣਾ ਕੋਈ ਨਾ ਭਾਬੀ, ਕੋਈ ਗੱਲ ਨੀ।
ਚੱਲ ਤੂੰ ਜਾ ਸਟਾਰਟ ਆਟ ਮੋਟਰਸਾਈਕਲ।
ਕਿੱਧਰ ਜਾਣਾ ਓਏ?
ਮੈਂ ਤੈਨੂੰ ਵੀ ਲੈਣ ਜਾਂਦਾ ਸੀ ਯਾਰ।
ਆ ਗਏ ਤੁਸੀਂ? ਬਾਹਲਾ ਹੀ ਟਾਈਮ ਲਾਇਆ ਹੈ।
ਓਏ ਯਾਰ, ਡਾਕਟਰ ਦੀ ਭੀੜ ਬਾਹਲੀ ਸੀ, ਉਹ ਪਿੰਡ 'ਚ ਟੀਕਾ ਲਾਉਣ ਗਿਆ ਹੋਇਆ ਸੀ। ਇਹ ਮੈਂ ਤਾਂ ਢੋਹੀ ਲੱਗਿਆ
ਮੈਂ ਤਾਂ ਇਹਨੂੰ ਭੇਜਦੀ ਸੀਗੀ, ਮੈਂ ਕਹੀ ਜਾਂਦੀ ਸੀਗੀ ਵੀ ਜਾ ਉਹਨੂੰ ਚੜਾ ਕੇ ਲੈ ਕੇ ਆ, ਵੀ ਪਤਾ ਨਹੀਂ ਕੀ ਹਾਲ ਹੋਇਆ। ਉਹਨਾਂ ਦਵਾਈ ਦੇਤੀ ਹੁਣ ਡਾਕਟਰ ਨੇ?
ਨਾਲੇ ਛੱਡ ਲੈ ਯਾਰ, ਦੋ ਸੌ ਰੁਪਇਆ ਦੇ ਯਾਰ, ਮੈਂ ਮੇਲੇ ਤੇ ਜਾਣਾ।
ਓਹੋ, ਉਹਨੂੰ ਆਰਾਮ ਤਾਂ ਕਰ ਲੈਂਦੇ, ਬੈਠ ਤਾਂ ਜਾਂਦੇ, ਪਾਣੀ ਧਾਣੀ ਤਾਂ ਪੀ ਲੈਂਦੇ, ਮੇਲੇ ਤੇ ਜਾਣ ਦੀ ਬਲਾਈ ਅੱਗ ਲੱਗੀ ਹੈ। ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਬਾਈ ਵਾਸਤੇ, ਬਹਿ ਜਾ ਤੂੰ।
ਠੀਕ ਆ, ਲਿਆ ਬਾਈ ਯਾਰ ਦੇ ਦੋ ਸੌ ਰੁਪਇਆ ਦਾ।
ਦੇ ਦੇਣਾ ਲਾਡੀ।
ਆ ਲਓ ਪਾਣੀ। ਨਾ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਡਾਕਟਰ ਨੇ ਵਧੀਆ ਦਵਾਈ ਦਿੱਤੀ ਹੈਗੀ?
ਵਧੀਆ ਦਿੱਤੀ ਹੈਗੀ।
ਕੋਈ ਡਰਨ ਵਾਲੀ ਗੱਲ ਤਾਂ ਨਹੀਂ ਹੈਗੀ? ਮੈਨੂੰ ਤਾਂ ਨਾ ਜਦੋਂ ਦਾ ਤੂੰ ਗਿਆ ਡਾਕਟਰ ਕੋਲੇ ਉਦੋਂ ਦੀ ਤੇਰੀ ਸੋਚ ਹੀ ਖਾਈ ਜਾਂਦੀ ਹੈ। ਮੈਂ ਤਾਂ ਨਾ ਚਾਹ ਦੀ ਘੁੱਟ ਵੀ ਨਹੀਂ ਪੀਤੀ ਬਣਾ ਕੇ।
ਉਹ ਗੋਲੀਆਂ ਰੱਖੀਆਂ ਪਈਆਂ ਨੇ ਉੱਥੇ, ਮੈਨੂੰ ਗੋਲੀਆਂ ਦੇ ਦੇ।
ਗੋਲੀਆਂ ਤਾਂ ਮੈਂ ਦੇ ਦੇਣੀ ਆ। ਡਾਕਟਰ ਨੇ ਕੀ ਕਿਹਾ ਸੀ, ਘਰੇ ਜਾ ਕੇ ਦਵਾਈ ਲੈਣੀ ਹੈ ਕਿ ਅੱਧੇ ਘੰਟੇ ਬਾਅਦ?
ਅੱਧੇ ਘੰਟੇ ਬਾਅਦ ਲੈਣੀ ਆ।
ਚੱਲ ਫਿਰ ਤੁਸੀਂ ਅੱਧਾ ਘੰਟਾ ਆਰਾਮ ਕਰ ਲਓ, ਤੁਹਾਨੂੰ ਦੁੱਧ ਗਰਮ ਕਰਕੇ ਲਿਆ ਦਿੰਦੀ ਹੈਗੀ।
ਲਿਆ ਦੇ।
ਠੀਕ ਹੈ।
ਲਾਡੀ ਨੂੰ ਬੋਲ ਮਾਰਦੇ ਮਾੜਾ ਜਿਹਾ।
ਹਾਂ, ਬੁਲਾ ਦਿੰਦੀ ਆ ਉਹਨੂੰ ਮੈਂ।
ਹਾਂ ਯਾਰ, ਬੁਲਾਇਆ ਸੀ ਉਹ ਭਾਬੀ ਕਹਿੰਦੀ ਬੁਲਾਈ ਜਾਂਦਾ।
ਹਾਂ, ਐਸੇ ਨਹੀਂ ਕਹਿਣਾ ਸੀ ਤੂੰ।
ਹਾਂ ਯਾਰ, ਮੈਂ ਮੇਲੇ ਤੇ ਜਾਣਾ ਯਾਰ। ਚੱਲ ਚੰਗਾ ਬਈ ਯਾਰ, ਆਰਾਮ ਆਰੂਮ ਕਰ ਲਾ ਤੂੰ।
ਟਾਈਮ ਨਾਲ ਟਾਈਮ ਨਾਲ ਮੁੜਿਆ ਹੀ।
ਨਾ ਨਾ, ਕੋਈ ਗੱਲ ਨਹੀਂ।
ਚੰਗਾ।
ਹਾਂ, ਮੈਂ ਉਹਦੇ ਕੋਲ ਹੁਣੀ ਆਇਆ ਲਾਡੀ ਕੋਲ, ਉਹਦਾ ਡੱਕਿਆ ਪਿਆ ਯਾਰ। ਹੋਰ ਹੂੰ ਉਹਦੀ ਭਾਬੀ ਵਾਲੀ ਸੋਹਣੀ ਆ ਲਾਡੀ ਦੀ। ਹੋਰ ਹੂੰ ਆ ਬਾਹਲੀ ਘੈਂਟ ਆ।
ਹੂੰ ਜਿਹੋ ਜਿਹਾ ਆਪ ਸੀ ਉਹੀ ਜਿਹਾ ਲਾਡੀ। ਲਾਡੀ, ਤੈਨੂੰ ਭੇਜਿਆ ਤਾਂ ਮੇਲੇ ਤੇ ਸੀ, ਪਰ ਤੂੰ ਆਹ ਕੀ ਲੱਛਣ ਫੜ ਰੱਖਿਆ? ਕੀ ਖਾ ਕੇ ਆਇਆ ਹੈ ਤੂੰ? ਆਹ ਤੈਨੂੰ ਸੁੱਧ ਬੁੱਧ ਹੈਗੀ ਹੈਗੀ, ਮਾੜੀ ਮੋਟੀ ਹੋਸ਼ ਹੈਗੀ ਆ?
ਮੈਂ ਕੀ ਖਾਣਾ ਭਾਬੀ,
ਮੈਨੂੰ ਸਭ ਪਤਾ ਹੈਗਾ, ਆ ਤੇਰੇ ਨਾ ਲੱਛਣਾਂ, ਤੇਰਾ ਮੂੰਹ ਦੇਖ ਕੇ ਪਤਾ ਲੱਗੀ ਜਾਂਦਾ ਹੈਗਾ।
ਮੈਂ ਦੱਸ ਕੀ ਖਾਣਾ? ਨਾ ਨਾ ਭਾਬੀ, ਮੈਂ ਦੱਸ ਕੀ ਖਾਣਾ?
ਆਹ ਤੂੰ ਕੀ ਹਰਕਤਾਂ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਭਾਬੀ ਜਿਹੜੀ ਹੁੰਦੀ ਹੈ ਨਾ, ਮਾਂ ਸਮਾਨ ਹੁੰਦੀ ਹੈ।
ਮੈਂ ਕੀ ਕੀਤਾ ਭਾਬੀ?
ਛੱਡ ਮੈਨੂੰ। ਜੇ ਮੈਂ ਇਹ ਗੱਲ ਤੇਰੇ ਵੀਰੇ ਨੂੰ ਦੱਸਤੀ ਨਾ, ਤਾਂ ਤੂੰ ਇਹ ਸੋਚ ਲੈ ਤੇਰਾ ਉਹ ਹਾਲ ਕੀ ਕਰੂਗਾ। ਉਹਨੇ ਤਾਂ ਤੈਨੂੰ ਮਾਰ ਕੇ ਨਾ ਘਰੇ ਹੀ ਦੱਬ ਦੇਣਾ ਗਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਣੀਗੀ।
ਮੈਂ ਮੈਂ ਕੀ ਕੀਤਾ ਭਾਬੀ?
ਮੈਂ ਤੈਨੂੰ ਕਹਿੰਦੀ ਆ ਵੀ ਹਟ ਜਾ। ਕਿੱਡਾ ਬੇਸ਼ਰਮ ਹੋ ਰਿਹਾ। ਕਹਿੰਦੇ ਇਹ ਜੀ ਤੈਨੂੰ ਮੈਨੂੰ ਮੈਂ ਨਹੀਂ ਸਮਝ, ਤੈਨੂੰ ਆ ਮੱਤ ਦੇ ਕਿਹਨੇ ਦਿੱਤੀ? ਤੂੰ ਇੰਨਾ ਸਿਆਣਾ ਸੀਗਾ, ਸਮਝਦਾਰ ਸੀਗਾ, ਆ ਤੂੰ ਅੱਜ ਤੈਨੂੰ ਡਰਾਮਾ ਕੀ ਫੜ ਰੱਖਿਆ ਹੈਗਾ ਤੂੰ?
ਭਾਬੀ ਸੋਹਣੀ ਵਾਲੀ ਆ ਤੂੰ।
ਸ਼ਰਮ ਆਉਣੀ ਚਾਹੀਦੀ ਹੈ ਤੈਨੂੰ ਮੈਨੂੰ ਇਹ ਜਿਹਾ ਕੁਝ ਬੋਲਦੇ ਨੂੰ। ਜਿਹੋ ਜਿਹਾ ਆਪ ਸੀ ਉਹ ਜਿਹਾ ਲਾਡੀ ਨੂੰ ਬਣਾਤਾ। ਮੈਂ ਕਿੰਨੀ ਵਾਰੀ ਇਹਨੂੰ ਕਿਹਾ ਸੀ ਵੀ ਇਹਦੇ ਨਾਲ ਨਾ ਰਲਿਆ ਕਰ। ਕੋਈ ਗੱਲ ਨਹੀਂ, ਅੱਜ ਤਾਂ ਇਹਦੇ ਵੀਰੇ ਨੂੰ ਮੈਂ ਸਾਰਾ ਕੁਝ ਦੱਸ ਹੀ ਦੇਣਾ, ਚਾਹੇ ਮੈਂ ਇਹਨੂੰ ਜਾਨੋਂ ਮਾਰ ਦੇ, ਚਾਹੇ ਇਹਨੂੰ ਮਾਰ ਦੇ।